ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ D I Y ਦੀ ਤਿੰਨ ਨੰਬਰ ਵੀਡੀਓ ਬਣਾ ਚ ਬਣਾਉਣ ਜਾ ਰਹੇ ਹਾਂ। ਇਹ ਅਸੀਂ ਦੱਸਣਾ ਹੈ, ਇਹ ਸਾਡੇ ਕੋਲ ਨਾ ਡੈਟੋਲ ਦੇ Packet, ਇਸ ਤਰ੍ਹਾਂ ਦੇ ਹੈਂਡ ਵਾਸ਼ ਦੇ Packet ਵੱਡੇ ਵੱਡੇ ਸਾਡੇ ਕੋਲ। ਆਪਾਂ ਛੋਟਾ ਵੀ Use ਕਰਦੇ ਹਾਂ, ਜਿਸ ਤਰ੍ਹਾਂ ਇਸ ਤਰ੍ਹਾਂ ਮੂਹਰੇ ਢੱਕਣ ਲੱਗਿਆ ਹੋਵੇ, ਕੈਪ ਲੱਗਿਆ ਹੋਵੇ, ਉਹ ਵਾਲੇ ਵਰਤ ਵਰਤ ਸਕਦੇ ਆ। ਜਿਹਨੂੰ ਕੱਟ ਲਗਾਉਂਦੇ, ਉਹ ਵਾਲੇ ਨਹੀਂ ਵਰਤ ਸਕਦੇ। ਇਸ ਤਰ੍ਹਾਂ ਦੇਖੋ, ਇਹ ਕੈਪ ਲੱਗਿਆ ਇਹਨੂੰ। ਇਸ Packet ਨੂੰ ਅਸੀਂ ਇਸ ਤਰ੍ਹਾਂ ਵਰਤਣਾ। ਦੇਖੋ, ਫੋਟੋ ਬਣੀ ਹੈ ਇਹਨੂੰ। ਇਹ Packet ਸੁੱਟਣਾ ਨਹੀਂ ਖਾਲੀ ਕਰਕੇ। ਇਹਦੇ ਵਿੱਚ ਨਾ ਆਪਾਂ ਸਰਦੀਆਂ ਨੂੰ ਗਰਮ ਪਾਣੀ ਦੇ ਸੇਕ ਲੈਂਦੇ ਆ, ਕਿਸੇ ਦੇ ਕਮਰ ਦਰਦ ਜਾਂ ਪੇਟ ਦਰਦ ਜਾਂ ਕੰਧਾ ਦਰਦ ਹੈ, ਇਸ ਤਰ੍ਹਾਂ ਗਰਮ ਪਾਣੀ ਇਹ 'ਚ ਪਾ ਕੇ ਨਾ ਅਸੀਂ ਇਹਦਾ ਸੇਕ ਲੈਂਦੇ ਹਾਂ। ਅਤੇ ਸਾਡੇ ਅਸੀਂ ਮਾਰਕੀਟ 'ਚ ਪੈਸੇ ਖਰਚਣ ਦੀ ਬਜਾਏ ਨਾ ਅਸੀਂ ਘਰੇ ਸਮਾਨ ਇਸ ਤਰ੍ਹਾਂ ਬਣਾ ਲਈਦਾ ਅਤੇ ਸਾਡੇ ਖਰਚਾ ਸਾਡਾ ਬੱਚਤ ਹੋ ਜਾਂਦੀ ਹੈ। ਇਸ ਤਰ੍ਹਾਂ ਦੇਖੋ, ਅਸੀਂ ਇਹ Packet ਬਣਾ ਕੇ ਤਿਆਰ ਕੀਤਾ ਹੋਇਆ। ਇਹਨੂੰ ਅਸੀਂ ਇਸ ਤਰ੍ਹਾਂ ਸੇਕ ਲਗਾ ਸਕਦੇ। ਦੇਖੋ, ਇਹ 'ਚ ਅਸੀਂ ਗਰਮ ਪਾਣੀ ਪਾਇਆ ਹੋਇਆ। ਇਹ ਦੇਖੋ, ਕਿਤੇ ਵੀ ਲਗਾ ਸਕਦੇ ਆ, ਪੈਰ ਦਰਦ ਹੈ ਜਾਂ ਏੜੀ ਦਰਦ, ਇਸ ਤਰ੍ਹਾਂ ਲਗਾ ਸਕਦੇ ਹਾਂ। ਕਿਤੇ ਵੀ ਕੰਧੇ ਦੇ ਪੇਟ ਦਰਦ, ਜੇ ਬੱਚਿਆਂ ਨੂੰ ਕਿਸੇ ਨੂੰ ਸੇਕ ਦੇਣਾ ਹੋਵੇ ਜਾਂ ਕਿਸੇ ਬਜ਼ੁਰਗਾਂ ਨੂੰ ਸੇਕ ਦੇਣਾ ਹੋਵੇ, ਕਿਸੇ ਦਾ ਕੰਧਾ, ਮੋਢੇ, ਗੋਡੇ ਦਰਦ ਕਰ ਦੇਣਾ ਹੁਣ, ਇਸ ਤਰ੍ਹਾਂ ਅਸੀਂ ਸੇਕ ਦੇ ਸਕਦੇ ਹਾਂ। ਅਤੇ ਤੁਸੀਂ ਵੀ ਇਸ ਤਰ੍ਹਾਂ ਮੇਰੇ ਭੈਣਾਂ ਦਾ ਸਮਾਨ ਸੁੱਟਣਾ ਨਹੀਂ ਹੈ, ਇਸ ਤਰ੍ਹਾਂ ਸਮਾਨ ਜ਼ਰੂਰ ਵਿੱਚ ਲਿਆਉਣਾ ਹੈ ਤਾਂ ਕਿ ਸਾਡੇ ਘਰ ਦੀ ਪੈਸੇ ਦੀ ਬੱਚਤ ਹੋ ਸਕੇ। ਧੰਨਵਾਦ, ਸਤਿ ਸ੍ਰੀ ਅਕਾਲ।